ਪੇਵਾ ਵਿਦਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1,25 ਹਜ਼ਾਰ ਕਿਉਂ ਪਾਣੀ ਜਿਹੜਾ ਹੋਰ ਜਿਹੜਾ ਛੜਦਾ ਜਿਹੜਾ ਬਾਅਦ ਤੱਕ ਜਿਹੜਾ ਅੱ체 ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੁੰਦਾ ਉਹ ਦੇਖਣ ਆਏ ਸੀਗੇ ਉਸ ਦੇਖ ਤੇ ਦੂਰ ਪੈ ਦੇ ਆਪਾਂ ਕਿਤੇੋਂ ਤੁਸੀਂ ਬੰਦ ਟੁੱਟ ਜੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਫਿਰੰਦਰੀਆਂ ਫਰਨਾ ਤੋਂ ਸਾਹ ਪਉਣ ਦੀ ਜਿੱਦਾਂ ਜਿਹੜਾ ਚੋਨਾ ਲੱਗਾ ਅਗਲੇ ਬਸਰ ਸਾਹਮਣੇ ਤੁਹਾਨੂੰ ਦੱਸੰਦਾ ਸਰਮਾਤਵਾ ਕਦੇ ਸਭ ਕੁਝ ਠੀਕ ਠਾਕ ਰਹੇ ਬਾਬਾ ਬੁੱਢਾ ਸਾਫ ਦਾ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ ਅਈ ਕੋਈ ਸ਼ਿਤੇਈਆ ਕੋ ਨੁਕਸਾਨ ਨਾ ਹੋਵੇ ਇੱਕ ਕਿਸਾਨਾਂ ਨੂੰ ਜਿਆਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਪਾਣੀ ਬਲੇ ਅਸਲੇ ਬਹੁਤ ਜਿਆਦਾ ਪਾਣੀ ਦਾ ਪੱਧਰ ਹੈ ਜਦੋਂ 1.25 ਜਿਹੜਾ ਪਿੱਛੋਂ ਉੱਜ ਦਰਿਆ ਚੋਂ ਆ ਰਿਹਾ ਉਹ ਤੁਸੀਂ ਦੇਖੋਗੇ 7-8 ਵਜੇ ਤੱਕ ਇੰਨੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਦੱਸਿਆ ਅੱਲਾ ਦਵੀ ਦਰਿਆ ਤੇ ਕੰਢੇ ਤੇ ਆਪਾਂ ਖੜੇ ਆ ਕਮਾਲ ਪੁਲ ਤੋਂ ਕੀ ਆ ਵਿਧਾਨ ਸਭਾ ਲਕਾ ਨਾਲਾ ਦੇ ਨਾਲ ਲੱਗਦੀ ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇੱਧਰ ਸਦਾ ਥੱਲੇ ਨੂੰ ਅਨਾਲਾ ਚਲਾ ਜਾਂਦਾ ਤੇ ਦਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1.25 ਯਾਰਕ ਉਸ ਪਾਣੀ ਜਿਹੜਾ ਬਹੁਤ ਜਿਹੜਾ ਛੜਦਾ ਜਿਹੜਾ ਬਾਅਦ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਧ ਹੈ ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਈਏ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਦੇ ਇੱਕ ਤੇ ਦੋ ਰੁਪਏ ਦੇ ਆਪਾਂ ਨੂੰ ਕਿਤੇ ਹੁਣ ਤੁਸੀਂ ਬੰਦ ਟੁੱਟ ਜੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਗਿੰਦਰਲੀयां ਫਰਲਾਂ ਤੋਂ ਖਾਬ ਹੋਣਗੇ ਅੱਜ ਦਾ ਜਿਹੜਾ ਚੋਣਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖੰਦਿਆ ਪ੍ਰਮਾਤਮਾ ਕਦੇ ਸਭ ਕੁਝ ਠੀਕ ਠਾਕ ਰਵੇ ਬਾਬਾ ਬੁੱਢਾ ਸਾਫ ਕਰ ਤੇ ਜਿੰਨਾ ਪਾਣੀ ਪਿੱਛੇ ਛੱਡਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋਇਆ ਸੀਗਾ ਸੋ ਮੈਂ ਉਹ ਦੇਖਣ ਵਾਸਤੇ ਆਈ ਹਪਸਾ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹਲੀ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹੜਾਡੀ ਐਕਚੁਅਲੀ ਕੀਤੇ ਅਸੀਂ ਔਰ ਅੱਜ ਦੇਖਣ ਆਏ ਸੀਗੇ ਹੁਣੇ ਹੀ ਸਾਧਨ ਸੱਧਿਆ ਕਿ ਆਪਾਂ ਦੇਖੀਏ ਕਰਾਂ ਕੱਲ ਫਿਰ ਆਪਾਂ ਨੂੰ ਜਾਰੀ ਪਾਵਾਂਗੇ ਅੱਜ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ ਇਹ ਕੋਸ਼ਿਸ਼ ਤੇਈਏ ਕੋ ਨੁਕਸਾਨ ਨਾ ਹੋਵੇ ਇੱਕ ਕਿਸਾਨਾਂ ਨੂੰ ਜਾਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਜਾ ਜੇ ਤੋ ਕਿ ਸਾਨੂੰ ਆਤ ਤੱਕ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜਿਆਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਦੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆਜਾ ਦੋ ਚਾਰ ਦਿਨ ਜਿੰਨੇ ਤੋਂ ਪਾਣੀ ਆਉਂਦੇ ਦਿਨ ਸਾਨੂੰ ਸਾਦਿਆਂ ਨੂੰ ਸੁਰੱਖਿਆ ਨਾ ਦੇਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ ਇਹ ਪਾਣੀ ਦੀ ਮੌਜੂਦਾ ਸਥਿਤੀ ਕੀ ਹੈ 라ਵੀ ਦਰਿਆ ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ ਪਰ ਇਹ ਤਾਂ ਲੱਖ ਕਿਊਸਿਕ ਪਾਣੀ ਹੈ ਸਦਾ ਹੀ 1 ਲੱਖ ਕਿਊਸਿਕ ਪਰ 1,25,000 ਕਿਊਸਕੋ ਪਾਣੀ ਆ ਰਿਹਾ ਹੈ ਪਾਣੀ ਵੇਲੇ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 125 ਹਜ਼ਾਰ ਜਿਹੜਾ ਪਿੱਛੋਂ ਉੱਜ ਦਰਿਆ ਚੋਂ ਆਦਿਆ ਉਹ ਤੁਸੀਂ ਦੇਖੋਗੇ 7-8 ਹੋਏ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਦੱਸਿਆ ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਆ ਕਿ ਦੋ ਚਾ ਦਿਨ ਉਹ ਸੁਰੱਖਤ ਥਾਵਾਂ ਤੇ ਸਾਰੇ ਜਾਣੇ ਚੱਲੋ ਸੁਰੱਖਿਆ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਕਾਟ ਬਈ ਜਦੋਂ ਜਿਹੜੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣਿਆ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਕੁਸਤ ਰਹਿੰਦਾ ਉਹ ਤੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵੱਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ ਉਹ ਉਦੋਂ ਤੋਂ ਫਿਰ ਡੱਬ ਲੱਗਣ ਲੱਗ ਜਾਂਦਾ ਕਿ ਉਹਨਾਂ ਡੁੱਬ ਜਾਣ ਸਾਡੀਆਂ ਖਲਾਬ ਨਾ ਹੋ ਜਾਣ ਰਾਤ ਤੱਕ ਲੱਗਦੇ ਕਰੀਬ ਹੋ ਜਾਏਗਾ ਪਰ ਹੋ ਜਾਏਗਾ ਬਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚੱਲਣ ਦੀ ਟੀਵੀ ਦੇ ਉੱਤੇ ਸਾਡੇ ਮੈਂ ਪਿੱਛੇ ਪਤਾ ਕੀਤਾ ਡੀਸੀ ਗੁਰਦਾਸਪੁਰ ਨਾਲ ਸਾਦਿਆਂ ਨਾਲ ਗੱਲ ਹੋਈ ਉਹ ਚੰਪਕ ਹੋਊਗਾ ਮਨੇ ਜੋ ਇਹ ਖੜਾavr ਕੀ ਸਥਿਤੀ ਬੰਦੀ ਕਿਦਾਂ ਦੇ ਪ੍ਰਬੰਧ ਨੇ ਨਾ ਯਾਰ ਇਹ ਖੜਾavr ਕੀ ਸਥਿਤੀ ਬੜੂਗੀ ਤੇ ਕੋਈ ਨਹੀਂ ਆਪਾਂ ਨਾਲ ਆ ਲੋਕਾਂ ਦੇ ਨਾਲ ਆ ਪੂਰੇ ਪ੍ਰਬੰਧ ਕੀਤੇ ਆ ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਉ ਲਈ ਅੱਗੇ ਆਊਗੀ ਅਸੀਂ ਪੜੇ ਇੱਕ ਬੇਨਤੀ ਜੂ ਦੇ ਪਿਛਲੀ ਵਾਰ ਕਿਆ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆ ਕਿ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕ ਦੋ ਦਿਨ ਆਪਣਾ ਖਿਆਲ ਰੱਖਣ ਦੋ ਜੀ ਸਿਟੀਪਰੋਂ ਲੜ ਜਾਰੀ ਕੀਤਾ ਕੋਈ ਪਿੰਡੋਂ ਅੰਮਲ ਤੋਂ ਤੋਂ ਵੀ ਜਾਰੀ ਹੋ ਗਿਆ ਦੇਰ ਆ ਵੀ ਦੇ ਕੱਢਦੇ ਤੇ ਇੰਦਰ ਵੀ ਜਿਆਦੀ ਮਤਲਬ ਅਲੱਟ ਜਿਆਦਾ ਸਾਧਿਆਂ ਨੂੰ ਕਈ ਜਿਆਦਾ ਕਿ ਆਪੋ ਆਪਣਾ ਜੜਾ ਮਤਲਬ ਸਖਤ ਥਾਵਾਂ ਤੇ ਆ ਜੁਮਦਾ ਉਹ ਤਾਂ ਬਹਿ ਰੰਗਿਆ ਆਪਾਂ ਸਰਕਾਰ ਹੱਥਾਂ ਪਲ ਬੰਦ ਕਰਕੇ ਬੈਠੀ ਆ ਅਸੀਂ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗਿਆ ਤੇ ਮੈਂ ਪਹੁੰਚ ਗਿਆ ਮੌਕੇ ਦਾ ਫਸਾਉਂ ਲੈ ਕੇ ਤੇ ਕੱਲ ਫੇਰ ਆਵਾਂਗੇ ਕੱਲ ਦੇਖਾਂਗੇ ਫੇਰ ਹਾਂ ਹਾਂ